ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਗਾਹੇ, ਨਮਸਤੰ ਅਬਾਹੇ, ਨਮਸਤੰ ਤ੍ਰਿਵਰਗੇ, ਨਮਸਤੰ ਅਸਰਗੇ, ਨਮਸਤੰ ਪਰਭੋਗੇ, ਨਮਸਤੰ ਸੋਜੋਗੇ, ਨਮਸਤੰ ਅਰੰਗੇ, ਨਮਸਤੰ ਅਭੰਗੇ, ਨਮਸਤੰ ਅਗਾਹੇ, ਨਮਸਤੰ ਅਬਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੋ ਧੰਨ ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਨਾਂ ਦੀ ਪਵਿੱਤਰ ਬਾਣੀ ਸ੍ਰੀ ਜਾਪ ਸਾਹਿਬ ਜੀ ਦੀ ਆਪਾਂ ਲੜੀਵਾਰ ਸੰਥਿਆ ਅਤੇ ਵਿਆਖਿਆ, ਵਿਆਖਿਆ ਦੀ ਸੰਥਿਆ ਵੀ ਨਾਲ ਹੀ ਆਰੰਭ ਹੈ। ਸੋ ਆਓ, ਜੋ ਅਗਲੀਆਂ ਪੌੜੀਆਂ ਦੀ ਵਿਆਖਿਆ ਹੈ ਤੇ ਸੰਥਿਆ ਹੈ, ਕਰ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਸੋ ਲਾਹਾ ਲਈਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਗਾਹੇ। ਸੋ ਅਗਾਹੇ ਪਾਠ ਕਰਨਾ ਹੈ, ਐੜਾ ਅਗੇਤਰ ਹੈ। ਐੜਾ ਗੱਗੇ ਨੂੰ ਕੰਨਾ, ਹਾਹੇ ਲਾਂ, ਅਗਾਹੇ। ਸੋ ਅਗਾਹੇ ਦਾ ਅਰਥ ਬਣਦਾ ਹੈ ਗੰਭੀਰ, ਜਿਹੜਾ ਗੰਭੀਰ ਹੈ, ਗ੍ਰਹਿਣ ਕਰਨ ਅਤੇ ਦਬਾਉਣ ਤੋਂ ਜਿਹੜਾ ਰਹਿਤ ਹੈ, ਜਿਹਨੂੰ ਕੋਈ ਦਬਾ ਨਹੀਂ ਸਕਦਾ। ਸੋ ਦਬਾਉਣ ਤੋਂ ਜਿਹੜਾ ਰਹਿਤ ਹੈ, ਗੰਭੀਰ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਬਾਹੇ। ਸੋ ਅਬਾਹੇ ਅਸਵਾਰੀ ਤੋਂ ਰਹਿਤ ਹੈ, ਅਸਥਿਤ ਸਰੂਪ ਵਾਹਿਗੁਰੂ ਹੈ। ਸੋ ਐਸਾ ਜਿਹੜਾ ਅਸਵਾਰੀ ਤੋਂ ਰਹਿਤ ਹੈ, ਅਸਥਿਤ ਰੂਪ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਤ੍ਰਿਵਰਗੇ। ਸੋ ਤ੍ਰਿਵਰਗੇ ਪਾਠ ਕਰਨਾ ਹੈ। ਤੱਤਾ, ਤੱਤੇ ਦੇ ਪੈਰ 'ਚ ਰਾਰਾ ਹੈ, ਰਾਰੇ ਨੂੰ ਸਿਹਾਰੀ, ਬੱਬਾ ਰਾਰਾ ਤੇ ਗੱਗੇ ਨੂੰ ਲਾਂ, ਤ੍ਰਿਵਰਗੇ। ਸੋ ਤ੍ਰਿਵਰਗੇ, ਸੋ ਤ੍ਰਿਵਰਗੇ ਦਾ ਅਰਥ ਹੈ ਜਿਹੜਾ ਤਿੰਨਾਂ ਗੁਣਾਂ ਦੇ ਵਿੱਚ ਆਇਆ ਹੋਇਆ ਹੈ, ਤਿੰਨਾਂ ਗੁਣਾਂ ਦੇ ਵਿੱਚ ਵਰਤ ਰਿਹਾ ਹੈ। ਸੋ ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਜਿਹੜੇ ਤਿੰਨ ਹਨ, ਰਜੋ ਗੁਣ, ਸਤੋ ਗੁਣ। ਸੋ ਰਜੋ, ਤਮੋ ਤੇ ਸਤੋ, ਇਹਨਾਂ ਦੇ ਵਿੱਚ ਜਿਹੜਾ ਵਰਤਦਾ ਹੈ ਤਿੰਨਾਂ ਦੇ ਵਿੱਚ, ਸੋ ਅਥਵਾ ਉੱਤਮ, ਮੱਧਮ ਤੇ ਕਨਿਸ਼ਟ। ਸੋ ਐਸਾ ਵਾਹਿਗੁਰੂ ਜਿਹੜਾ ਹੈ ਤ੍ਰਿਵਰਗੇ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ ਜਿਹੜਾ ਤਿੰਨਾਂ ਗੁਣਾਂ ਦੇ ਵਿੱਚ ਵਰਤ ਰਿਹਾ ਹੈ, ਉਹਨਾਂ ਵਿੱਚ ਵਰਤਦਾ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਅਸਰਗੇ। ਸੋ ਅਸਰਗੇ ਪਾਠ ਕਰਨਾ ਇਕੱਠਾ ਹੀ, ਆਸਰਗੇ ਨਹੀਂ ਕਰਨਾ। ਸੋ ਅਸਰਗੇ, ਇਸ ਦਾ ਭਾਵ ਹੈ, ਅਰਥ ਹੈ, ਜਿਹੜਾ ਸੰਸਾਰ ਤੋਂ ਰਹਿਤ ਹੈ, ਸੰਸਾਰ ਤੋਂ ਮੁਕਤ ਹੈ। ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ, ਨਮਸਤੰ ਅਸਰਗੇ। ਸੋ ਜਿਹੜਾ ਸੰਸਾਰ ਤੋਂ ਰਹਿਤ ਹੈ, ਮੁਕਤ ਹੈ, ਮੁਕਤ ਸਰੂਪ ਵਾਹਿਗੁਰੂ ਨੂੰ ਨਮਸਕਾਰ ਕਰਦੇ ਨੇ ਗਰੀਬ ਨਵਾਜ। ਨਮਸਤੰ ਪਰਭੋਗੇ। ਸੋ ਪਰਭੋਗੇ ਪਾਠ, ਪੱਪੇ ਦੇ ਪੈਰ ਚ ਰਾਰਾ ਹੈ, ਭੱਬੇ ਹੋੜਾ, ਗੱਗੇ ਲਾਂ, ਪਰਭੋਗੇ। ਸੋ ਜਿਹੜਾ ਪਦਾਰਥ ਅਥਵਾ ਦੁੱਖ ਸੁੱਖ ਭੋਗਣ ਤੋਂ ਰਹਿਤ ਹੈ, ਦੁੱਖਾਂ ਸੁੱਖਾਂ ਤੋਂ ਰਹਿਤ ਹੈ, ਇਹਨਾਂ ਦੇ ਭੋਗਣ ਤੋਂ ਰਹਿਤ ਹੈ, ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਸੋ ਜੋਗੇ। ਸੋ ਸੱਸਾ ਜਿਹੜਾ ਹੈ ਅਲੱਗ ਹੈ, ਵੱਖਰਾ ਹੈ। ਸੋ ਜੋਗੇ ਪਾਠ ਕਰਨਾ, ਸਜੋਗੇ ਨਹੀਂ ਕਰਨਾ। ਨਮਸਤੰ ਸੋ ਜੋਗੇ। ਸੋ ਜਿਹੜਾ ਸਾਰਿਆਂ ਦੇ ਨਾਲ ਜੁੜਿਆ ਹੋਇਆ ਹੈ, ਸਾਰਿਆਂ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਜੁੜਿਆ ਹੋਇਆ ਹੈ ਪ੍ਰਮਾਤਮਾ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਰੰਗੇ। ਨਮਸਤੰ ਅਰੰਗੇ, ਅਰੰਗੇ ਪਾਠ ਕਰਨਾ ਹੈ। ਐੜਾ ਮੁਕਤਾ ਹੈ, ਐੜਾ ਜਿਹੜਾ ਅਗੇਤਰ ਹੈ, ਸੋ ਐੜਾ ਰਾਰੇ ਨੂੰ ਟਿੱਪੀ, ਗੱਗੇ ਲਾਂ, ਅਰੰਗੇ। ਸੋ ਜਿਹੜਾ ਰੰਗ ਤੋਂ ਰਹਿਤ ਹੈ, ਰੰਗਾਂ ਤੋਂ ਰਹਿਤ ਹੈ, ਰੰਗਾਂ ਤੋਂ ਮੁਕਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਜਿਹਨੇ ਸਾਰੇ ਰੰਗ ਬਣਾਏ ਨੇ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ, ਤੇ ਜਿਹੜਾ ਰੰਗਾਂ ਤੋਂ ਮੁਕਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਭੰਗੇ। ਅਭੰਗੇ, ਜਿਹਨੂੰ ਕੋਈ ਨਾਸ ਨਹੀਂ ਕਰ ਸਕਦਾ, ਨਾਸ ਹੋਣ ਤੋਂ ਜਿਹੜਾ ਰਹਿਤ ਹੈ ਪ੍ਰਮਾਤਮਾ, ਅਭੰਗੇ, ਐਸੇ ਪ੍ਰਮਾਤਮਾ ਨੂੰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨਮਸਕਾਰ ਹੈ। ਨਮਸਤੰ ਅਭੰਗੇ, ਜਿਹੜਾ ਸਦਾ ਜਿਹੜਾ ਹੈ ਅਵਿਨਾਸੀ ਹੈ। ਨਮਸਤੰ ਅਭੰਗੇ। ਸੋ ਅਭੰਗੇ ਪਾਠ ਕਰਨਾ ਹੈ। ਐੜਾ ਅਗੇਤਰ ਹੈ, ਭੱਬੇ ਟਿੱਪੀ, ਗੱਗੇ ਲਾਂ, ਅਭੰਗੇ। ਜਿਹਨੂੰ ਕੋਈ ਨਾਸ ਨਹੀਂ ਕਰ ਸਕਦਾ, ਜਿਹੜਾ ਨਾਸ ਹੋਣ ਤੋਂ ਰਹਿਤ ਹੈ, ਸਦੀਵੀ ਕਾਲ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।